ਅਮਰੀਕਾ ਤੋਂ ਵੱਡੀਆਂ ਖਬਰਾਂ ਜਿਹੜੀਆਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ 'ਚ ਟਰੰਪ ਕਾਰਵਾਈਆਂ ਕਰ ਰਿਹਾ ਸੀ, ਜੋ ਜੋ ਉਹ ਲਾਅ ਬਣਾ ਰਿਹਾ ਸੀਗਾ, ਜਿੱਦਾਂ ਹੀ ਦੋ ਹਜ਼ਾਰ ਛੱਬੀ ਜਨਵਰੀ ਤੋਂ ਹੁਣ ਉਹ ਸਟਾਰਟ ਹੋ ਰਿਹਾ, ਸਾਰਾ ਕੁਝ ਲਾਅ ਲਾਗੂ ਹੋ ਰਿਹਾ। ਸੋ ਜਿਹੜੇ ਵੀ ਟਰੰਪ ਨੇ ਪਿਛਲੀਆਂ ਕੁਝ ਟਾਈਮ ਦੇ ਵਿੱਚ ਹਦਾਇਤਾਂ ਕੀਤੀਆਂ ਸੀਗੀਆਂ ਕਿ ਅਸੀਂ ਇਹ ਕੁਝ ਕਰਨਾ, ਇਹ ਲਾਅ ਲੈ ਕੇ ਆਣਾ, ਉਹ ਸਾਰੇ ਹੀ ਲਾਅ ਲਾਗੂ ਹੋ ਗਿਆ। ਬਹੁਤ ਵੱਡੀਆਂ ਤਬਦੀਲੀਆਂ ਹੋਈਆਂ। ਹੁਣ ਸਭ ਕੁਝ ਈਜ਼ੀ ਨਹੀਂ ਰਿਹਾ, ਬਹੁਤ ਮੁਸ਼ਕਿਲ ਆਏਗੀ, ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ ਸਾਰਿਆਂ ਨੂੰ। ਸੋ ਆਪਾਂ ਅੱਜ ਉਹਦੇ ਬਾਰੇ ਐਕਸਪਲੇਨ ਕਰਾਂਗੇ, ਕਿਹੜੇ-ਕਿਹੜੇ ਲਾਅ ਨਵੇਂ ਆਏ ਆ ਔਰ ਕਿਹੜੇ-ਕਿਹੜੇ ਲਾਅ ਹੁਣ ਲਾਗੂ ਹੋ ਗਿਆ, ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ ਆਪਣੇ ਪ੍ਰਵਾਸੀਆਂ ਨੂੰ, ਕਿੱਦਾਂ ਹੁਣ ਪੰਜਾਬੀਆਂ ਨੂੰ ਝਟਕੇ ਤੋਂ ਝਟਕਾ ਲੱਗੇਗਾ, ਇਹਦੇ ਬਾਰੇ ਆਪਾਂ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਾਂਗੇ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਕੀ ਕੁਝ ਹੋਣ ਦੀ ਸੰਭਾਵਨਾ, ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਤੇ ਉਸ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਹੈਪੀ ਨਿਊ ਇਅਰ। ਤੇ ਮੈਂ ਇਹ ਆਸ ਕਰਦਾ ਕਿ ਇਸ ਤਰ੍ਹਾਂ ਦਾ ਕੁਝ ਨਾ ਹੋਵੇ, ਕਿਸੇ ਨੂੰ ਮੁਸੀਬਤ ਦੇ ਵਿੱਚ ਨਾ ਲੈ ਕੇ ਆਵੇ ਦੋ ਹਜ਼ਾਰ ਛੱਬੀ। ਦੋ ਹਜ਼ਾਰ ਪੱਚੀ ਚ ਬਹੁਤ ਲੋਕਾਂ ਨੇ ਕਠਿਨਾਈਆਂ ਦੇਖ ਲਈਆਂ, ਬਹੁਤ ਕਹਿਰ ਹੋਇਆ ਟਰੰਪ ਸਾਹਿਬ ਦਾ, ਸਾਰਿਆਂ ਨੂੰ ਪਤਾ ਹੀ ਆ। ਪਰ ਉਹਦੇ ਵਿੱਚ ਵੀ ਆਪਣੀ ਹੀ ਗਲਤੀ ਹੈ, ਕਿਉਂਕਿ ਆਪਾਂ ਇਹਨਾਂ ਦੀ ਕੰਟਰੀ 'ਚ ਐਂਟਰ ਹੋਏ ਸੀਗੇ ਜ਼ਬਰਦਸਤੀ। ਪਰ ਹੁਣ ਆਪਾਂ ਸੁਪਨੇ ਲੈ ਕੇ ਆਏ ਤੇ ਰੱਬ ਆਪਣੇ ਸੁਪਨੇ ਪੂਰੇ ਕਰੇ। ਮੈਂ ਅਰਦਾਸ ਕਰਦਾ ਸਾਰਿਆਂ ਲਈ ਖੁਸ਼ੀਆਂ ਵਾਲਾ ਵਾਲਾ ਸਾਲ ਰਵੇ ਇਹ ਦੋ ਹਜ਼ਾਰ ਛੱਬੀ। ਪਰ ਇਹਦੀਆਂ ਰਿਪੋਰਟਸ ਜੋ ਨਿਊਜ਼ ਆ ਰਹੀਆਂ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਲਈਏ ਕੀ ਕੀ ਕੁਝ ਲਾਗੂ ਹੋ ਰਿਹਾ ਅਮਰੀਕਾ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ। ਸਭ ਤੋਂ ਵੱਡੀ ਨਿਊਜ਼ ਤੇ ਇਹੀ ਆ ਕਿ ਜਿਹੜਾ ਇਹ ਉੱਨੀ ਕੰਟਰੀਆਂ, ਵੀਹ ਕੰਟਰੀਆਂ ਹੋ ਗਈਆਂ, ਸੌਰੀ, ਵੀਹ ਕੰਟਰੀਆਂ ਤੇ ਰੋਕ ਲਗਾਈ ਸੀਗੀ ਕਿ ਇਹਨਾਂ ਦੀ ਇਮੀਗ੍ਰੇਸ਼ਨ ਬਿਲਕੁਲ ਜ਼ੀਰੋ ਕਰ ਦਿੱਤੀ ਜਾਏਗੀ। ਸੋ ਉਹ ਇੱਕ ਜਨਵਰੀ ਤੋਂ ਲਾਗੂ ਹੋ ਗਿਆ ਤੇ ਹੁਣ ਇਹ ਦੇਸ਼ਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਖਤਾਈ ਹੋਏਗੀ, ਬਹੁਤ ਬਰੀਕੀ ਦੇ ਨਾਲ ਸਾਰਾ ਕੁਝ ਚੈੱਕ ਕੀਤਾ ਜਾਏਗਾ। ਸੋ ਇਹ ਕੰਟਰੀਆਂ ਹੁਣ ਅਮਰੀਕਾ ਦੇ ਬਾਰੇ ਭੁੱਲ ਹੀ ਜਾਣ। ਬਹੁਤ ਹਾਈ ਲੈਵਲ ਦੇ ਵਿੱਚ ਜਿਨ੍ਹਾਂ ਦਾ ਅਮਰੀਕਾ ਨੂੰ ਕੋਈ ਫਾਇਦਾ ਹੋਏਗਾ ਨਾ, ਸਿਰਫ ਸਿਰਫ ਅਮਰੀਕਾ ਉਹਨਾਂ ਨੂੰ ਹੀ ਆਪਣੀ ਕੰਟਰੀ ਦੇ ਵਿੱਚ ਆਉਣ ਦੇਵੇਗੀ। ਜਿੱਦਾਂ ਪਹਿਲਾਂ ਚੱਲਦਾ ਸੀਗਾ ਕਿ ਬਾਰਡਰ ਟੱਪੋ ਜੀ, ਅਸਾਈਲਮ ਲੈ ਲਓ, ਪਨਾਹ ਲੈ ਲਓ, ਉਹ ਸਾਰਾ ਕੁਝ ਇਹ ਵੀਹ ਕੰਟਰੀਆਂ ਤਾਂ ਹੁਣ ਖਤਮੇ ਕਰ ਦਿੱਤਾ ਤੇ ਇਹ ਭੁੱਲ ਹੀ ਜਾਣ। ਤੇ ਇਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਵੀ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ। ਹੁਣ ਜਿੱਦਾਂ ਸਕੂਲਾਂ ਦੇ ਸਾਹਮਣੇ ਤੋਂ ਜਿਹੜੀ ਸਪੀਡ ਹੁੰਦੀ ਸੀਗੀ ਉਹ ਪੱਚੀ ਮੀਲ ਹੁੰਦੀ ਸੀਗੀ ਤੇ ਹੁਣ ਉਹਨੂੰ ਘਟਾ ਕੇ ਵੀਹ ਮੀਲ ਪ੍ਰਤੀ ਘੰਟਾ ਕਰ ਦਿੱਤਾ। ਸੋ ਇਹਦੇ ਬਾਰੇ ਵੀ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਸੇ ਤੁਸੀਂ ਪੁਰਾਣੇ ਲਾਅ ਦੇ ਹਿਸਾਬ ਨਾਲ ਨਾ ਕਰਦੇ ਹੋ ਤੇ ਤੁਹਾਡੀ ਚਲਾਨ ਹੋ ਜਾਵੇ। ਤੇ ਉਸ ਤੋਂ ਬਾਅਦ ਤੁਹਾਡੇ ਲਾਇਸੈਂਸ ਨੂੰ ਤੁਹਾਡਾ ਐਕਸਪਾਇਰੀ ਹੋਣਾ ਜਾਂ ਨਹੀਂ ਹੋਣਾ, ਪਰ ਅਗਰ ਤੁਸੀਂ ਚੇਂਜ ਕਰਦੇ ਹੋ ਤੁਹਾਡਾ ਲਾਇਸੈਂਸ ਫਿਰ ਤੋਂ ਨਵਾਂ ਬਣ ਕੇ ਆਏਗਾ। ਨੰਬਰ ਪਲੇਟ ਨੂੰ ਲੈ ਕੇ ਤੁਹਾਡੀ ਆ ਗਈ ਆ ਕਿ ਹਜ਼ਾਰ ਡਾਲਰ ਤੱਕ ਦੇ ਫਾਈਨ ਕੀਤੇ ਜਾਣਗੇ ਤੁਹਾਨੂੰ। ਔਰ ਸੀਡੀਐਲ ਲਾਇਸੈਂਸ ਜਿਹੜੇ ਤੁਹਾਨੂੰ ਪਤਾ ਹੈ ਕਮਰਸ਼ੀਅਲ, ਇਹਦਾ ਪੇਚਾ ਪਿਆ ਹੋਇਆ ਕੈਲੀਫੋਰਨੀਆ ਦਾ ਸਰਕਾਰ ਦੇ ਨਾਲ। ਸੋ ਪੰਜ ਤਰੀਕ ਨੂੰ ਲਾਸਟ ਤਰੀਕ ਸੀਗੀ, ਜਿਹੜਾ ਪਹਿਲਾਂ ਇਹਨਾਂ ਨੇ ਟਾਈਮ ਦਿੱਤਾ ਹੋਇਆ ਸੀਗਾ ਕੈਲੀਫੋਰਨੀਆ ਸਤਾਰਾਂ ਹਜ਼ਾਰ ਲੋਕਾਂ ਦਾ, ਪਰ ਉਹਨਾਂ ਨੇ ਹੁਣ ਐਕਸਟੈਂਡ ਕੀਤਾ ਸੱਠ ਦਿਨਾਂ ਦੇ ਲਈ। ਪਰ ਉਸੇ ਦੇ ਹਿਸਾਬ ਦੇ ਨਾਲ ਸੀਨ ਟਫੀ ਸਾਹਿਬ ਦਾ ਵੀ ਇਹ ਬਿਆਨ ਆ ਗਿਆ ਜੀ, ਲਓ ਹੁਣ ਅਸੀਂ ਤੁਹਾਡੇ ਇੱਕ ਸੌ ਸੱਠ ਮਿਲੀਅਨ ਰੋਕ ਲੈਣਾ, ਤੁਹਾਨੂੰ ਇਹ ਫੰਡ ਨਹੀਂ ਦੇਣੇ ਕਿਉਂਕਿ ਤੁਸੀਂ ਸਾਡੀ ਮੰਨਦੇ ਨਹੀਂ। ਸੋ ਇਹਨਾਂ ਦਾ ਆਪਸ ਵਿੱਚ ਪੇਚਾ ਪਿਆ, ਜਿਹਦੇ ਵਿੱਚ ਪੀਸ ਵਿਚਾਰੇ ਟਰੱਕ ਡਰਾਈਵਰ ਰਹੇ ਆ। ਟਰੱਕ ਡਰਾਈਵਰਾਂ ਲਈ ਦੇ ਲਈ ਹੁਣ ਹਰ ਰੋਜ਼ ਚੈਕਿੰਗ ਹੋ ਰਹੀ ਆ, ਸਾਹਮਣੇ ਤੋਂ ਉਹਨਾਂ ਨੂੰ ਘੇਰ ਘੇਰ ਕੇ ਚੈੱਕ ਕੀਤਾ ਜਾ ਰਿਹਾ, ਡਾਕੂਮੈਂਟ ਸਟੇਟਸ ਉਹਨਾਂ ਦਾ ਪਤਾ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਡਿਪੋਰਟ ਕੀਤਾ ਜਾ ਰਿਹਾ। ਐਚ ਵਨ ਬੀ ਵੀਜ਼ੇ ਵਾਲੇ ਜਿਹੜੇ, ਉਹਨਾਂ ਦੇ ਲਈ ਵੱਡੀ ਹੁਣ ਰੂਲ ਲਾਗੂ ਹੋ ਗਏ, ਜਿਹੜਾ ਉਹਨਾਂ ਦਾ ਹੁਣ ਜਿਹੜੇ ਬਾਹਰ ਆ ਜਾਂ ਐਂਟਰ ਹੋਣਗੇ ਜਾਂ ਰੀਨਿਊਅਲ ਹੋਣਗੇ ਜਿਨ੍ਹਾਂ ਦੇ, ਉਹਨਾਂ ਦਾ ਹੁਣ ਜਿਹੜਾ ਸੋਸ਼ਲ ਅਕਾਊਂਟ ਆ ਉਹ ਚੈੱਕ ਕੀਤਾ ਜਾਏਗਾ, ਵੈਰੀਫਾਈ ਕੀਤਾ ਜਾਏਗਾ। ਉਸ ਤੋਂ ਬਾਅਦ ਹੀ, ਉਹ ਦੇਖਣ ਤੋਂ ਬਾਅਦ ਉਹਨਾਂ ਦਾ ਪਤਾ ਹੋਏਗਾ ਕਿ ਉਹਨਾਂ ਨੂੰ ਰੀਨਿਊਅਲ ਕਰਨਾ ਜਾਂ ਨਹੀਂ ਕਰਨਾ। ਤੇ ਦੂਜੀ ਇਹਨਾਂ ਨੇ ਹੁਣ ਇਹ ਵੀ ਕਰ ਦਿੱਤਾ ਕਿ ਜਿਹੜੇ ਹਾਈ ਵੇਜ ਵਾਲੇ ਆ, ਸਿਰਫ ਔਰ ਸਿਰਫ ਉਹੀ ਆਣਗੇ, ਉਹਨਾਂ ਦੇ ਹੀ ਵੀਜ਼ੇ ਲੱਗਣਗੇ ਤੇ ਬਾਕੀ ਜਿਹੜੇ ਲੋ ਵੇਜ ਵਾਲੇ ਆ, ਘੱਟ ਸੈਲਰੀ ਵਾਲੇ ਆ, ਕਿ ਸਰਕਾਰ ਇਹ ਕਹਿ ਰਹੀ ਹੈ ਕਿ ਉਹਨਾਂ ਨੂੰ ਇੱਥੋਂ ਦੇ ਸਿਟੀਜ਼ਨ ਹੀ ਹਾਇਰ ਕਰਨੇ ਪੈਣਗੇ, ਇੱਥੋਂ ਦੇ ਲੋਕਾਂ ਨੂੰ ਹੀ ਜੌਬ ਦੇਣੀ ਪਵੇਗੀ। ਸੋ ਇਹ ਵੀ ਇੱਕ ਵੱਡੀ ਕਾਰਵਾਈ ਆ। ਔਰ ਜਿਹੜਾ ਲੋਟਰੀ ਸਿਸਟਮ ਵੀਜ਼ਾ ਸੀਗਾ, ਉਹਨੂੰ ਵੀ ਚੇਂਜ ਕੀਤਾ ਤੁਹਾਨੂੰ, ਉਹ ਵੀ ਹੁਣ ਚੇਂਜ ਹੋ ਗਿਆ। ਲੋਟਰੀ ਵੀਜ਼ਾ ਦੇ ਹੱਕ 'ਚ ਤਾਂ ਪਹਿਲਾਂ ਹੀ ਟਰੰਪ ਸਰਕਾਰ ਨਹੀਂ ਸੀਗੀ, ਪਰ ਹੁਣ ਉਹਨੂੰ ਵੀ ਖਤਮ ਕਰ ਦਿੱਤਾ। ਤੇ ਉਸ ਤੋਂ ਬਾਅਦ ਐਚ ਵਨ ਲੋਟਰੀ ਵੀਜ਼ਾ ਵੀ ਖਤਮ ਕਰਨ ਦੀ ਕਗਾਰ ਤੇ, ਉਹਨੂੰ ਵੀ ਬਹੁਤ ਜਲਦ ਖਤਮ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਹੁਣ ਆਈਸ ਦਾ ਜਿਹੜਾ ਟਾਰਗੇਟ ਆ ਕਿ ਜਿਹੜੇ ਇਹਨਾਂ ਦੇ ਪਿਛਲੇ ਅੰਕੜੇ ਸ਼ੋਅ ਕੀਤੇ ਆ, ਤੇ ਹੁਣ ਟਰੰਪ ਪ੍ਰਸ਼ਾਸਨ ਦਾ ਕਹਿਣਾ ਇਹ ਆ ਕਿ ਉਹ ਕੁਝ ਵੀ ਨਹੀਂ ਸੀ ਤੇ ਜਿਹੜੇ ਹੁਣ ਅੰਕੜੇ ਆਉਣਗੇ ਦੋ ਹਜ਼ਾਰ ਛੱਬੀ ਦੇ ਵਿੱਚ, ਉਹ ਇਸ ਤੋਂ ਵੀ ਭਿਆਨਕ ਹੋਣਗੇ। ਜੀ ਹਾਂਜੀ, ਆਈਸ ਨੇ ਪੂਰੀ ਤਿਆਰੀ ਕੀਤੀ ਹੋਈ ਆ। ਵੇਅਰ ਹਾਊਸ ਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ, ਜਿੱਥੇ ਅੱਸੀ ਹਜ਼ਾਰ ਲੋਕਾਂ ਨੂੰ ਡਿਟੇਨ ਕਰਨਾ। ਇਹ ਵੇਅਰ ਹਾਊਸ ਆ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਸਿਟੀਆਂ ਦੇ ਵਿੱਚ ਬਣਾਉਣਗੇ, ਜਿੱਥੇ ਕਿ ਕਿਸੇ ਵੇਅਰ ਹਾਊਸ 'ਚ ਹਜ਼ਾਰ ਤੋਂ ਪੰਦਰਾਂ ਸੌ ਬੰਦਾ ਰੱਖਿਆ ਜਾਏਗਾ, ਕਿਸੇ 'ਚ ਪੰਜ ਤੋਂ ਦਸ ਹਜ਼ਾਰ ਦੀ ਕਪੈਸਿਟੀ ਹੋਏਗੀ ਬੰਦੇ ਨੂੰ ਅੰਦਰ ਰੱਖਣ ਦੀ, ਕਿਉਂਕਿ ਜਿਹੜੇ ਡਿਟੇਨਿੰਗ ਸੈਂਟਰ ਆ ਉਹ ਇਹਨਾਂ ਕੋਲ ਘੱਟ ਪੈ ਰਿਹਾ, ਉੱਥੇ ਉਹਨਾਂ ਕੋਲ ਪਹਿਲਾਂ ਹੀ ਛੇ ਤੋਂ ਸੱਤ ਲੱਖ ਬੰਦਾ ਉਹਨਾਂ ਦੇ ਵਿੱਚ ਡੱਕਿਆ ਹੋਇਆ। ਸੋ ਇਹ ਇੱਕ ਵੱਡਾ ਨੰਬਰ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਆ। ਸੋ ਇਸ ਤੋਂ ਬਾਅਦ ਹੁਣ ਆਈਸ ਨੇ ਇਸ ਨੂੰ ਹੋਰ ਵੱਡੀ ਪੱਧਰ ਤੇ ਰੇਡਸ ਕਰਨ ਦੇ ਲਈ ਭਰਤੀ ਖੋਲੀ ਹੋਈ ਆ। ਇਹ ਬੰਦਿਆਂ ਨੂੰ ਹਾਇਰ ਕਰ ਰਿਹਾ, ਜਿੱਥੇ ਕਿ ਦਸ ਹਜ਼ਾਰ ਤੋਂ ਵੱਧ ਇਹਨਾਂ ਨੇ ਕਰ ਚੁੱਕੇ ਆ ਤੇ ਅਰਜ਼ੀਆਂ ਇਹਨਾਂ ਕੋਲ ਬਹੁਤ ਹੀ ਜ਼ਿਆਦਾ ਆਈਆਂ ਹੋਈਆਂ। ਉਹਨਾਂ ਦੀ ਟ੍ਰੇਨਿੰਗ ਵੀ ਨਾਲ ਦੀ ਨਾਲ ਚੱਲਦੀ ਪਈ ਆ ਤੇ ਇਹਨਾਂ ਨੇ ਆਪਣੇ ਪ੍ਰਾਈਵੇਟ ਏਅਰਪਲੇਨ ਵੀ ਲਿੱਤੇ ਆ ਕਿ ਜਿਹਦੇ ਨਾਲ ਡਿਪੋਰਟਿੰਗ ਜਿਹਦੇ ਨਾਲ ਡਿਪੋਰਟੇਸ਼ਨ ਨੂੰ ਹੋਰ ਤੇਜ਼ ਕੀਤਾ ਜਾਵੇ ਤੇ ਈਜ਼ੀ ਹੋਵੇ ਸਾਰਾ ਕੁਝ। ਸੋ ਇਹਦੇ ਵਿੱਚ ਵੀ ਇੱਕ ਵੱਡੀ ਖਬਰ ਆ ਰਹੀ ਆ ਕਿ ਹੁਣ ਹੁੰਜਾ ਫੇਰ ਇੱਥੋਂ ਇਮੀਗ੍ਰਾਂਟ ਦਾ ਸਫਾਇਆ ਕਰਨ ਦਾ ਸਲਾਹ ਹੈ ਔਰ ਟਰੰਪ ਦਾ ਇਰਾਦਾ ਸਾਫ਼-ਸਾਫ਼ ਸਾਰਿਆਂ ਨੂੰ ਪਤਾ ਚੱਲਦਾ, ਜਿਸ ਤਰ੍ਹਾਂ ਇਹਨਾਂ ਦੇ ਪ੍ਰਸ਼ਾਸਨ ਦੀਆਂ, ਮੰਤਰੀਆਂ ਦੀਆਂ ਜਾਂ ਇਹਨਾਂ ਦੇ ਆਫੀਸਰਾਂ ਦੀਆਂ ਜੋ ਬਿਆਨਬਾਜ਼ੀਆਂ ਆ ਰਹੀਆਂ, ਉਹਨਾਂ ਤੋਂ ਸਾਰਾ ਕੁਝ ਕਲੀਅਰ ਹੁੰਦਾ ਪਿਆ। ਤੇ ਇਹਦੇ ਨਾਲ ਨਾਲ ਜਿਹੜੀ ਕੋਰਟ ਦੀ ਐਡਵਾਈਜ਼ਰੀ ਆ, ਕੋਰਟ ਦਾ ਵੀ ਤੁਹਾਨੂੰ ਪਤਾ ਹੈ ਕਿ ਲਾਸਟ ਪਿੱਛੇ ਜੇ ਯੂ ਐਸ ਸੁਪਰੀਮ ਕੋਰਟ ਨੇ ਵੀ ਥੋੜੀ ਝਾੜ ਪਾਈ ਸੀਗੀ ਟਰੰਪ ਸਰਕਾਰ ਨੂੰ ਕਿ ਤੁਸੀਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ, ਨੈਸ਼ਨਲ ਗਾਰਡ ਤੇ ਆਰਮੀ ਨੂੰ ਤੁਸੀਂ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਤਾਇਨਾਤ ਕਰ ਸਕਦੇ ਜਦੋਂ ਤੱਕ ਉੱਥੋਂ ਦਾ ਗਵਰਨਰ ਨਹੀਂ ਕਹਿੰਦਾ ਕਿ ਮੈਨੂੰ ਲੋੜ ਆ, ਹਾਲਾਤ ਇੱਥੋਂ ਬਸ ਤੋਂ ਬਾਹਰ ਹੋ ਗਏ ਜਾਂ ਐਮਰਜੈਂਸੀ ਦੇ ਹਾਲਾਤ ਆ। ਸੋ ਉਨੀ ਦੇਰ ਤੁਸੀਂ ਉੱਥੇ ਆਪਣੀ ਨੈਸ਼ਨਲ ਗਾਰਡ ਨਹੀਂ ਭੇਜ ਸਕਦੇ। ਸੋ ਉਹਦੇ ਉੱਪਰ ਝਾੜ ਪਾਈ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ। ਔਰ ਇੱਕ ਫੈਡਰਲ ਜੱਜ ਨੇ ਇਹ ਵੀ ਆਰਡਰ ਕੀਤੇ ਸੀਗੇ ਕਿ ਜਿਹੜਾ ਇਹ ਬੌਂਡ ਪੈਣਾ, ਇਹ ਬੌਂਡ ਪੈਣਾ ਸਟਾਰਟ ਹੋਣਾ ਚਾਹੀਦਾ। ਤੁਹਾਨੂੰ ਪਤਾ ਬਿਲਕੁਲ ਹੀ ਬੰਦ ਹੋ ਗਿਆ ਸੀਗਾ, ਬੌਂਡ ਪੈਣਾ ਚਾਹੀਦਾ ਕਿ ਲੋਕਾਂ ਨੂੰ ਕਮ ਸੇ ਕਮ ਇੱਕ ਲਾਸਟ ਚਾਂਸ ਦੇਣਾ ਚਾਹੀਦਾ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਆ ਕਿ ਵਾਕਈ ਹੀ ਉਹਨਾਂ ਨੂੰ ਬੌਂਡ ਪੈਣਾ ਚਾਹੀਦਾ ਜਾਂ ਨਹੀਂ। ਸੋ ਇਹਦੇ ਵਿੱਚ ਵੀ ਖਬਰਾਂ ਆਈਆਂ ਸੀ ਕਿ ਹੁਣ ਇਹ ਸੁਣਵਾਈ ਹੋਣ ਲੱਗ ਗਈ ਆ ਤੇ ਲੋਕਾਂ ਨੂੰ ਬੌਂਡ ਪਏ ਵੀ ਆ, ਲੋਕ ਥੋੜੇ ਜਿਹੇ ਬਾਹਰ ਵੀ ਆਏ ਆ। ਸੋ ਇਹ ਇੱਕ ਸੁੱਖ ਦਾ ਸਾਹ ਸੀਗਾ। ਪਰ ਨਾਲ ਦੀ ਨਾਲ ਤੁਹਾਨੂੰ ਪਤਾ ਕਿ ਟਰੰਪ ਪ੍ਰਸ਼ਾਸਨ ਪਿੱਛੇ ਹਟਣ ਵਾਲਾ ਤਾਂ ਹੈ ਨਹੀਂ, ਜਿਹਨੇ ਅੱਡੀ ਅੱਡੀਆਂ ਕਾਰਵਾਈਆਂ ਆਰੰਭੀਆਂ ਤਾਂ ਉਹ ਤੁਹਾਨੂੰ ਪਤਾ ਕਿ ਸਟੇ ਨਹੀਂ ਕਰ ਸਕਦੀ। ਇਹਨਾਂ ਨੇ ਅਪੀਲਾਂ ਕੀਤੀਆਂ ਔਰ ਅਪੀਲਾਂ ਚੱਲਦੀਆਂ ਪਈਆਂ। ਔਰ ਲਾਇਸੈਂਸ ਦੇ ਨੂੰ ਲੈ ਕੇ ਵੀ ਖਬਰਾਂ ਆ ਰਹੀਆਂ ਸੀਗੀਆਂ ਕਿ ਐਦਾਂ ਹੋ ਗਿਆ ਜੀ, ਰਾਹਤ ਮਿਲ ਗਈ, ਇਹ ਹੋ ਗਿਆ। ਪਰ ਤੁਹਾਨੂੰ ਦੱਸ ਦਈਏ, ਬੇਸ਼ੱਕ ਤੁਹਾਡਾ ਵਰਕ ਪਰਮਿਟ ਪਿਆ ਹੋਵੇ, ਤੁਹਾਡਾ ਲਾਇਸੈਂਸ ਵੈਲਿਡ ਹੋਵੇ, ਪਰ ਤੁਸੀਂ ਹੁਣ ਚਲਾ ਨਹੀਂ ਸਕਦੇ, ਕਿਉਂਕਿ ਆਈਸ ਨੇ ਵੱਡੇ ਪੱਧਰ ਦੇ ਉੱਪਰ ਇਹ ਇੰਤਜ਼ਾਮ ਕੀਤਾ ਹੋਇਆ ਕਿ ਟਰੱਕਾਂ ਵਾਲਿਆਂ ਨੂੰ, ਖਾਸ ਕਰਕੇ ਆਪਣੇ ਇੰਡੀਅਨ ਦੇ ਨਾਲ ਤਾਂ ਜ਼ਿਆਦਾ ਹੀ ਥੋੜਾ ਜਿਹਾ ਕੁਝ ਹੋ ਰਿਹਾ ਕਿ ਰੋਕ ਕੇ ਪੁੱਛਤਾਛ ਕਰ ਰਹੇ ਆ, ਚੈਕਿੰਗ ਕਰ ਰਹੇ ਆ, ਹਰ ਇੱਕ ਜਗ੍ਹਾ ਤੇ ਸਕੇਲਾਂ ਦੇ ਉੱਪਰ ਸਟੇਟਸ ਚੈੱਕ ਕੀਤੇ ਜਾ ਰਹੇ ਆ, ਕੀ ਸਟੇਟਸ ਆ ਕੀ ਨਹੀਂ। ਤੇ ਆਏ ਦਿਨ ਨਵੇਂ ਤੇ ਨਵੇਂ ਰਿਕਾਰਡ ਬਣ ਰਹੇ ਆ, ਟਰੱਕ ਡਰਾਈਵਰਾਂ ਨੂੰ ਡਿਟੇਨ ਕੀਤਾ ਜਾ ਰਿਹਾ, ਜਿਹੜੀ ਕਿ ਬਹੁਤ ਵੱਡੀ ਗੰਭੀਰ ਸਮੱਸਿਆ ਇਸ ਟਾਈਮ ਦੇ ਉੱਪਰ ਬਣੀ ਹੋਈ ਆ। ਟਰੱਕ ਇੰਡਸਟਰੀ ਦੋ ਹਜ਼ਾਰ ਪੱਚੀ ਦੇ ਵਿੱਚ ਬਿਲਕੁਲ ਖਤਮ ਹੋਣ ਦੇ ਕੰਢੇ ਤੇ ਆ ਇਸ ਟਾਈਮ ਦੇ ਉੱਤੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਟਰੱਕ ਡਰਾਈਵਰ ਡਿਟੇਨ ਹੋ ਗਏ, ਬਹੁਤ ਲੋਕਾਂ ਨੇ ਕੰਮ ਛੱਡ ਦਿੱਤਾ ਤੇ ਬਹੁਤ ਲੋਕ ਡਰੇ ਹੋਏ ਆ, ਘਰਾਂ 'ਚ ਬੈਠੇ, ਉਹ ਚਲਾਉਂਦੇ ਨਹੀਂ, ਬਹੁਤ ਨੂੰ ਕੰਪਨੀਆਂ ਨੇ ਖੁਦ ਕੱਢ ਦਿੱਤਾ। ਤੇ ਹੁਣ ਦੋ ਹਜ਼ਾਰ ਛੱਬੀ 'ਚ ਬਹੁਤ ਕੁਝ ਉੱਪਰ ਥੱਲੇ ਹੋਣ ਦੀ ਸੰਭਾਵਨਾ ਹੈ। ਤੇ ਇਹ ਸਖਤਾਈ, ਸਾਰਿਆਂ ਦਾ ਸਵਾਲ ਇਹੀ ਆ ਕਿ ਇਹ ਸਖਤਾਈ ਹੁਣ ਕਿੰਨਾ ਟਾਈਮ ਹੋਰ ਰਹੇਗੀ, ਕਿਉਂਕਿ ਟਰੰਪ ਸਰਕਾਰ ਦਾ ਹਲੇ ਕਾਰਜਕਾਲ ਤਾਂ ਬਹੁਤ ਆ। ਸੋ ਇਹਦੀ ਆਸ ਇਹ ਆ ਕਿ ਛੇ ਤੋਂ ਅੱਠ ਮਹੀਨੇ ਹੋਰ ਐਸੇ ਤਰ੍ਹਾਂ ਸਖਤਾਈ ਰਹੇਗੀ। ਤੇ ਇਹ ਸੱਤ ਤੋਂ ਅੱਠ ਮਹੀਨਿਆਂ ਦੇ ਵਿੱਚ ਜਿੱਡੇ ਇਹ ਕਹਿ ਰਹੇ ਆ ਅੰਕੜੇ ਅਸੀਂ ਸ਼ੋਅ ਕਰਨੇ ਆ, ਪਰ ਐਡੇ ਨਹੀਂ ਹੋ ਸਕਦੇ। ਪਰ ਜਿਹੜਾ ਜੋ ਕੁਝ ਦਿਖਾਇਆ ਜਾ ਰਿਹਾ ਉਹ ਵੀ ਨਹੀਂ ਹੋ ਰਿਹਾ। ਜ਼ਿਆਦਾ ਲੋਕਾਂ ਨੂੰ ਡਰਾਇਆ ਜਾ ਰਿਹਾ, ਉਤਸ਼ਾਹ ਕੀਤਾ ਜਾ ਰਿਹਾ ਕਿ ਲੋਕ ਆਪਣੇ ਆਪ ਇੱਥੋਂ ਛੱਡ ਕੇ ਚਲੇ ਜਾਣ, ਕਿਉਂਕਿ ਜਿਹੜੇ ਹੁਣ ਰਿਕਾਰਡ ਬਣਾਇਆ ਨਾ ਟਰੰਪ ਸਰਕਾਰ ਨੇ ਪਿਛਲੇ ਦੋ ਹਜ਼ਾਰ ਪੱਚੀ ਚ, ਉਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਤੇ ਹੋਇਆ ਨਹੀਂ ਇਦਾਂ ਦਾ ਜੋ ਇਹਨੇ ਕਰ ਦਿੱਤਾ। ਸੋ ਲੋਕਾਂ ਨੂੰ ਉਤਸ਼ਾਹ ਵੀ ਕਰ ਰਿਹਾ, ਡਰਾ ਵੀ ਰਿਹਾ, ਲਾਲਚ ਵੀ ਦੇ ਰਿਹਾ। ਤਿੰਨ ਹਜ਼ਾਰ ਡਾਲਰ ਦੇ ਲਾਲਚ ਦਿੱਤਾ ਸੀਗਾ ਕਿ ਲੋਕਾਂ ਨੂੰ ਵਾਪਸ ਉਹਨਾਂ ਦੀ ਕੰਟਰੀ 'ਚ ਜਾ ਚਲੇ ਜਾਣਾ ਚਾਹੀਦਾ। ਸੋ ਇਹ ਇੱਕ ਵੱਡਾ ਕਾਰਨ ਆ ਕਿ ਹੁਣ ਕੀ ਹੋਏਗਾ ਦੋ ਹਜ਼ਾਰ ਛੱਬੀ ਦੇ ਵਿੱਚ। ਹੁਣ ਬਹੁਤ ਲੋਕਾਂ ਦਾ ਇਹ ਸਾਹ ਸੁੱਕੇ ਹੋਇਆ ਕਿ ਅਸੀਂ ਹੁਣ ਪੱਚੀ ਤਾਂ ਕੱਢ ਲਿਆ ਔਖਾ ਸੌਖਾ, ਕਿ ਹੁਣ ਛੱਬੀ ਵੀ ਕੱਢਾਂਗੇ। ਤੇ ਬਾਕੀ ਦੇਖੋ ਹੁਣ ਕੀ ਹੋਏਗਾ ਕੀ ਨਹੀਂ ਹੋਏਗਾ। ਗਲਤੀ ਆਪਣੀ ਆ, ਜਦੋਂ ਵੀ ਆਪਾਂ ਆਣਾ, ਹੁਣ ਕਿਤੇ ਵੀ ਜਾਣਾ, ਇੱਕ ਨੰਬਰ ਰਸਤੇ ਨੂੰ ਹੀ ਯੂਜ਼ ਕਰੀਏ। ਦੋ ਨੰਬਰ 'ਚ ਤੁਹਾਨੂੰ ਪਤਾ ਕਿ ਬਾਅਦ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ। ਤੇ ਮੈਂ ਅਰਦਾਸ ਵੀ ਕਰਦਾ ਸਾਰੇ ਭਰਾਵਾਂ ਲਈ ਕਿ ਜੋ ਹੋ ਗਿਆ ਬਹੁਤ ਹੋ ਗਿਆ, ਹੁਣ ਅੱਗੇ ਤੋਂ ਥੋੜੀ ਜਿਹੀ ਸ਼ਾਂਤੀ ਆਵੇ ਤੇ ਉਹਨਾਂ ਨੂੰ ਆਪਣੀ ਉਹਨਾਂ ਦੀ ਮੰਜ਼ਿਲ ਮਿਲੇ। ਜੋ ਲੋਕ ਵਿਚਾਰੇ ਡਰੇ ਹੋਏ ਆ, ਏਡੀ ਦੂਰ ਆਏ ਆ ਲੱਖਾਂ ਪੈਸਾ ਲਾ ਕੇ, ਸੋ ਉਹਨਾਂ ਨੂੰ ਹੁਣ ਉਹਨਾਂ ਦੀ ਮੰਜ਼ਿਲ ਮਿਲ ਜਾਵੇ। ਬਾਕੀ ਇਹ ਨਿਊਜ਼ ਦੇ ਬਾਰੇ ਤੁਹਾਡਾ ਕੋਈ ਕਹਿਣਾ ਹੋਵੇ ਜਾਂ ਤੁਹਾਡੀ ਕੋਈ ਸਲਾਹ ਹੋਵੇ, ਸੋ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਕੀ ਤੁਸੀਂ ਕਹਿਣਾ ਚਾਹ ਰਹੇ ਆ, ਕੀ ਤੁਹਾਡੀ ਰਾਏ ਆ। ਬਾਕੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.